80 ਸਾਲ ਦੀ ਉਮਰ ਦੇ ਵਿੱਚ ਇੱਕ ਚਾਹ ਦਾ ਸਟਾਲ ਚਲਾ ਰਹੇ ਹੋ ਕਾਰਨ ਕੀ ਹੈ ਤੁਹਾਨੂੰ ਕੀ ਕੰਮ ਕਰਦਾ ਹੈ ਏਦਾਂ ਦਾ ਹੈ ਨਹੀਂ ਬੱਚੇ ਤੋਂ ਢਿੱਲੇ ਮਿੱਠੇ ਉਹ ਵੇਖ ਲਓ ਮਤਬੁੱద్ధి ਵਾਲਾ ਹੈ ਤੇ ਦਵਾਈਆਂ ਬੂਟੀਆਂ ਨਹੀਂ ਛੱਡਦੀਆਂ ਕੀ ਕਰੀਏ ਲੱਗਦਾ ਹੈ ਕਿ ਪਤਾ ਨਹੀਂ ਰੱਬ ਕਿਹੜੇ ਕਰਮਾਂ ਦੀ ਸਜ਼ਾ ਦੇ ਸਜ਼ਾ ਤਾਂ ਚਲੋ ਕੋਈ ਐਡੀ ਵੱਡੀ ਗੱਲ ਨਹੀਂ ਰੱਬ ਦਾ ਭਾਣਾ ਮਿੱਠੇ ਹੀ ਕਹਿ ਕੇ ਮੰਨੀ ਦਾ ਪਰ ਇਹ ਕਿ ਅੱਜ ਦੀ ਮੰਗਾਈ ਦੇ ਹਿਸਾਬ ਨਾਲ ਸਾਡੇ ਚਾਰਾਂ ਦੀ ਕਮਾਈ ਥੋੜੀ ਲੱਗਦੀ ਹੈ ਕਰਦੇ ਲਾਂ ਬਸ ਚੱਲੀ ਜਾਂਦਾ ਕਿ ਹਾਂ ਬੀ ਕੰਮ ਕਰ ਲੋ ਤੇ ਖਾ ਲੋ ਨਹੀਂ ਤਾਂ ਕੋਈ ਐਡਾ ਵੱਡਾ ਸਾਧਨ ਨੀਗਾ ਜੀ ਸੇਵਿੰਗ ਨੀਗੀ ਕੋਈ ਐਦਾ ਕਿ ਹਾਂ ਅੱਜ ਕਮਾ ਲਿਆ ਤੇ ਕੱਲ ਖਾ ਲਿਆ ਇਦਾਂ ਹੀ ਹਾਂ ਜੀ ਅੱਜ ਸੋਚਿਆ ਸੀ ਕਿ ਇਹ ਦਿਨ ਵੀ ਜਿਹੜਾ ਦੇਖਣ ਨੂੰ ਮਿਲੂਗਾ ਜ਼ਿੰਦਗੀ ਦੇ ਵਿੱਚ ਕੀ ਕੀ ਸੋਚਿਆ ਸੀ ਤੇ ਕੀ ਕਰ ਰਹੇ ਹੋ ਪਰ ਦਿਨ ਆਏ ਹੀ ਨਹੀਂ ਚੰਗੇ ਬਥੇਰਾ ਸੋਚਿਆ ਕਿ ਦਿਨ ਚੰਗੇ ਆਣਗੇ ਉਹ ਮਾਰੇ ਆਈ ਜਾਂਦੇ ਹੁਣ ਜੇ ਵੈਸੇ ਦਿਖਦੇ ਮਾਪੇ ਦਿਖਦੇ ਮਾਪੇ ਦਾ ਦੁੱਖ ਪਹਿਲਾਂ ਦਿਖਦਾ ਬ੍ਰਦਰ ਦਿਖਦੇ ਪਿੱਛੋਂ ਮੈਂ ਕਿੰਨੀਂ ਕਿਦਰ ਕੀ ਕਰੂੰਗੀ ਅੱਜ ਨਹੀਂ ਤਾਂ ਕੱਲ ਮੈਨੂੰ ਵੀ ਤਾਂ ਇਹਨਾਂ ਨੂੰ ਤੋਰਨ ਦੀ ਟੈਨਸ਼ਨ ਨਵੀਂ ਆਏਨੀ ਦ ਸਿਟੀ ਹੈਡਲਾਈਨਸ ਦੇਖ ਰਹੇ तमाम ਦਰਸ਼ਕਾ ਤਾਂ ਮੈਂ ਇਹ ਮালিক ਸਵਾਗਤ ਕਰਦੀ ਆ ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਡੁਗਰੀ ਪੁਲ ਦੇ ਥੱਲੇ ਖੜੇ ਆ ਜਿੱਤੇ ਕਿ ਇੱਕ ਪਰਿਵਾਰ ਆ ਜੋ ਕਿ ਚਾਹ ਦਾ ਸਟਾਲ ਚਲਾ ਕੇ ਜਿਹੜਾ ਗੁਜ਼ਾਰਾ ਕਰ ਰਿਹਾ ਪਰ ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਇਹਨਾਂ ਦਾ ਜਿਹੜਾ ਬੇਟਾ ਆ ਉਹ ਮਤਲਬ ਕਿ ਸਪੈਸ਼ਲ ਚਾਈਲਡ ਆਪਾਂ ਕਹਿ ਸਕਦੇ ਬਿਲਕੁਲ ਉਹ ਸਟੇਬਲ ਨਹੀਂ ਹੈਗਾ ਤੇ ਇੱਕ ਅੰਕਲ ਜੀ ਦੀ ਉਮਰ ਜਿਹੜੀ ਹੈ ਬਹੁਤ ਜ਼ਿਆਦਾ ਉਮਰ ਹੈ 90 ਮਰਦੇ ਵਿੱਚ ਵੀ ਉਹਨਾਂ ਨੂੰ ਚਾਹ ਦਾ ਸਟਾਲ ਜਿਹੜਾ ਲਾਣਾ ਪੈ ਰਿਹਾ ਉਹਨਾਂ ਦੀ ਕੁੜੀ ਵੀ ਇੱਥੇ ਮੌਜੂਦ ਨੇ ਆਪਾਂ ਉਹਨਾਂ ਨਾਲ ਸਾਰੇ ਨਾਲ ਗੱਲ ਕਰਾਂਗੇ ਕਿ ਘਰ ਜਿਹੜਾ ਹੈ ਚਾਹ ਦਾ ਸਟਾਲ ਜਿਹੜਾ ਚਲਾਣਾ ਪੈ ਰਿਹਾ ਤੇ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਨੇ ਸਭ ਤੋਂ ਪਹਿਲਾਂ ਆਪਾਂ ਬਾਪੂ ਜੀ ਤੋਂ ਸਟਾਰਟ ਕਰਾਂਗੇ ਸੱਜਣੂ ਦਾ ਬਾਪੂ ਜੀ। ਬੱਚੀ ਦਾ ਬਾਪੂ। ਕੀ ਆ ਚਾਹ? ਠੀਕ ਠਾਕ। ਠੀਕੋ। ਹਾਂਜੀ। ਪਾਪਾ ਜੀ ਪਹਿਲ ਤੇ ਇਹ ਦੱਸੋ ਕਿੰਨੇ ਕੁ ਉਮਰ ਆ ਤੁਹਾਡੀ? ਉਮਰ ਅਭੀ 40 ਸਾਲ। 40 ਸਾਲ ਦੀ ਉਮਰ ਹੈ। ਹਾਂਜੀ। 40 ਸਾਲ ਦੀ ਉਮਰ ਦੇ ਵਿੱਚ ਇੱਕ ਚਾਹ ਦਾ ਸਟਾਲ ਚਲਾ ਰਹੇ ਹੋ ਕਾਰਨ ਕੀ ਹੈ? ਕੰਮ ਕੀ ਕੰਮ ਕਰ ਐਦਾਂ ਦਾ ਹੈ ਨਹੀਂ। ਹੂੰ। ਬੱਚੇ ਤੋਂ ਢਿੱਲੇ ਮਿੱਠੇ ਆ ਉਹ ਵੇਖ ਲਓ। ਮਤਬੁੱద్ధి ਵਾਲਾ ਹੈ। ਤੇ ਦਵਾਈਆਂ ਬੂਟੀਆਂ ਨਹੀਂ ਛੱਡਦੀਆਂ ਕੀ ਕਰੀਏ ਅੱਛਾ ਤੇ ਪਹਿਲਾਂ ਕੀ ਕਰਦੇ ਸੀ ਤੁਸੀਂ ਪਹਿਲੇ ਆਰੇ ਤੇ ਕੰਮ ਕਰਦੇ ਅੱਛਾ ਉੱਥੇ 10000 ਤਨਖਾਹ ਦਿੰਦੇ ਸੀ ਕੰਮ ਵੱਧੂ ਸੀ ਹੂੰ ਕੁਝ ਗੋੜਿਆਂ ਨੂੰ ਪ੍ਰੋਬਲਮ ਹੈ ਹੂੰ ਤੇ ਫਿਰ ਆਹ ਕੰਮ ਕੀਤਾ ਇੱਥੇ ਵੀ 2250 ਹੀ ਬਣਦਾ ਜਿਆਦਾ ਬਣਦੇ ਨਹੀਂ ਮਤਲਬ ਇੱਥੇ ਮਤਲਬ ਘਰ ਦਾ ਫਿਰ ਕੁਜ਼ਾਰਾ ਕਿੱਦਾਂ ਹੁੰਦਾ ਬਸ ਕੱਲੀ ਆਂਦਾ ਕੁਝ ਘਰ ਦੇ ਵੀ ਕਰਦੇ 5-6000 ਉਹ ਲੈ ਰਹੇ ਨੇ ਬਸ ਇਦਾਂ ਹੀ ਆ ਮੁੰਡਾ ਲੱਗਾ ਹੈ ਕਿੰਨੀਆਂ ਬੱਚੀ ਕਿੰਨੀਆਂ ਆ ਤੁਹਾਡੇ ਬੱਚੇ ਤਿੰਨ ਇੱਕ ਕੁੜੀ ਦੋ ਮੁੰਡੇ ਹਾਂਜੀ ਤੇ ਜਿਹੜਾ ਵੱਡਾ ਮੁੰਡਾ ਉਹ ਠੀਕ ਹੈ ਉਹ ਵੀ ਠੀਕ ਉਹਦੀ ਦਵਾਈ ਚੱਲਦੀ ਪੁੱਲ ਉੱਤੇ ਕਿਉਂ ਉਹਨਾਂ ਨੂੰ ਕੀ ਹੋਇਆ ਉਹਨਾਂ ਨੂੰ ਮੁੰਨੇ ਹੋਇਆ ਛੋੜ ਜਿਹਾ ਅੱਛਾ ਉਹ ਫਿਰ ਸਾਡੀ ਪ੍ਰੋਬਲਮ ਚੱਲ ਗਈ ਇਹਦੀ ਅੱਛਾ ਮਤਲਬ ਘਰ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ ਤੇ ਨਦੀ ਕੁੜੀ ਵੀ ਮੌਜੂਦ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਮ ਕੀ ਨਾਮ ਆ ਤੁਹਾਡਾ ਗੁਰਪ੍ਰੀਤ ਕੌਰ ਗੁਰਪ੍ਰੀਤ ਕੌਰ ਜੀ ਅ ਪਹਿਲੇ ਤੇ ਇਹ ਦੱਸੋ ਕੀ ਕਰਦੇ ਹਾਲਾਤ ਇੰਨੇ ਮਾੜੇ ਆ ਆਪਣੇ ਇੰਨੇ ਮਾੜੇ ਹਾਲਾਤਾਂ ਨੂੰ ਦੇਖ ਕੇ ਕਿੱਦਾਂ ਦਾ ਮਤਲਬ ਮਹਿਸੂਸ ਹੁੰਦਾ ਕੀ ਲੱਗਦਾ ਹੈ ਕਿ ਲੱਗਦਾ ਹੈ ਕਿ ਪਤਾ ਨਹੀਂ ਰੱਬ ਕਿਹੜੇ ਕਰਮਾਂ ਦੀ ਸਜ਼ਾ ਦੇ ਰਿਹਾ ਹੈ ਸਜਤਾ ਚਲੋ ਕੋਈ ਐਡੀ ਵੱਡੀ ਗੱਲ ਨਹੀਂ ਰੱਬ ਦਾ ਭਾਣਾ ਮਿੱਠਾ ਹੀ ਲੈ ਕੇ ਮੰਨੀ ਦਾ ਪਰ ਇਹ ਕਿ ਅੱਜ ਦੀ ਮੰਗਿਹਾਈ ਦੇ ਹਿਸਾਬ ਨਾਲ ਸਾਡੇ ਚਾਰਾਂ ਦੀ ਕਮਾਈ ਥੋੜੀ ਲੱਗਦੀ ਹੈ ਜਿਸ ਕਰਕੇ ਪਾਪਾ ਨੂੰ ਵੀ ਲੱਤਾਂ ਲੈਗਸ ਦੇ ਪ੍ਰੋਬਲਮ ਕਰਕੇ ਵੀ ਚਾਹ ਦੀ ਕਾਰ ਚਲੋਣੀ ਪੈਂਦੀ ਹੈ ਜਿੱਤੇ ਕਰਕੇ ਵੀ ਉਹਨਾਂ ਕਿ ਨਹੀਂ ਬਚਦਾ ਪਰ ਚਲੋ ਇੰਨਾ ਕਹਿੰਦੇ ਵੀ ਹਾਂ ਮੈਂ ਹੱਥ ਦੇਣਾ ਤੁਹਾਨੂੰ ਵੀ ਚਲੋ ਮਾੜਾ ਮੋਟਾ ਦਵਾਈ ਬੂਟੀ ਹੋ ਜਾਂਦਾ ਕਰਦਾ ਤੇ ਤੁਸੀਂ ਕੀ ਕਰਦੇ ਹੋ ਮੈਂ ਵੀ ਜੌਬ ਕਰਦੀ ਆ ਡੈਂਟਿਸ ਦੇ ਕੋਲ ਤੇ ਉੱਥੇ ਮੇਰੀ ਵੀ ਪੇਆਉਟ ਆਉਟ ਆਤੀ ਹੈ ਤਾਂ ਉਹਦੇ ਨਾਲ ਮਤਲਬ ਚਲੋ ਜਿਵੇਂ ਘਰੇ ਦੇ ਤਾਂ ਘਰ ਦਾ ਜਿਵੇਂ ਦੁੱਧ ਵਗੈਰਾ ਲੱਗਦਾ ਉਹ ਦੇ ਦਿੱਤਾ ਰਾਸ਼ੀ ਨੂੰ ਚਨੇਦਾ ਹੋ ਗਿਆ ਤੇ ਫਿਰ ਕੁਝ ਮम्मा ਲੈ ਜਾਂਦੇ ਸੈਲਰੀ ਉਹਨਾਂ ਦੀ ਵੀ ਕੱਟੀ ਆ ਉਹ ਛੋਟੇ ਬ੍ਰਦਰ ਕਰਕੇ लेट ਜਾਂਦੇ ਫਿਰ ਉਹਨਾਂ ਉਹਨਾਂ ਦਾ ਘੰਟੇ ਵਗੈਰਾ ਕੱਟ ਜਾਂਦੇ ਜਿਵੇਂ ਅੱਜ ਤੁਹਾਡਾ ਬ੍ਰਦਰ ਹੈ স্পੈਸ਼ਲ ਚਾਈਲਡ ਆਪਾਂ ਕਹਿ ਸਕਦੇ ਹ ਬਹੁਤ ਜ਼ਿਆਦਾ ਮਤਲਬ ਕਿ ਰੱਬ ਵੱਲੋਂ ਸਪੈਸ਼ਲ ਬਣਾਇਆ ਗਿਆ ਹੈ ਕਿੰਨੇ ਕਿ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਇਦਾਂ ਹੁੰਦਾ ਕਿ ਕਿਸੇ ਚੀਜ਼ ਤੇ ਜਿੱਦ ਕਰ ਰਿਹਾ ਪਰ ਜੇਬ ਦੇ ਵਿੱਚ ਪੈਸੇ ਨਹੀਂ ਹੁੰਦੇ ਜਿੱਦ ਤੱਕ ਖੈਰ ਨਹੀਂ ਕਰਦੇ ਇਹ ਕਿ ਇਹਨੂੰ ਟਾਈਮ ਨਹੀਂ ਮਿਲ ਪਾਰਿਆ ਮੈਨੂੰ ਇਹ ਕਿ ਜੇ ਅਮਮਾ ਟਾਈਮ ਦੇਣ ਜੋ ਫੈਮਿਲੀ ਜ਼ਿਆਦਾ ਟਾਈਮ ਦੇ ਬੱਚਾ ਜ਼ਿਆਦਾ ਅੱਛੀ ਗ੍ਰੋਥ ਕਰਦਾ ਮੈਨੂੰ ਟਾਈਮ ਨਹੀਂ ਮਿਲਦਾ ਹੁਣ ਮਮਾ ਨੇ ਵੀ ਜੋਬ ਤੇ ਜਾਣਾ ਹੁੰਦਾ ਫਿਰ ਉਹ ਪਾਪਾ ਕੋ ਲੈ ਜਾਂਦਾ ਜਿਸ ਦਿਨ ਕਿਤੇ ਪਾਪਾ ਨਾ ਇੱਥੇ ਜਲਦੀ ਆਣ ਫਿਰ ਮਮਾ ਕੋ ਛੱਡ ਕੇ ਆਣਾ ਪੈਂਦਾ ਮਤਲਬ ਇਹਨੂੰ ਸੈਟਲਮੈਂਟ 'ਚ ਜ਼ਿਆਦਾ ਟਾਈਮ ਲੱਗ ਜਾਂਦਾ ਇਹਦੇ ਕਰਕੇ ਮਮਾ ਵੀ ਲੇਟ ਜਾਂਦੇ ਜੋਬ ਤੇ ਹਾਂਜੀ ਤੇ ਕਰਦੇ ਹਾਲਾਤ ਜਿ ਕਿੱਦਾਂ ਦੇ ਨੇ ਤੁਹਾਡੇ ਕਰਦੇ ਲਾਂ ਬਸ ਚੱਲੀ ਹੁੰਦਾ ਕਿ ਹਾਂ ਵੀ ਕੰਮ ਕਰ ਲੋ ਤੇ ਖਾ ਲੋ ਨਹੀਂ ਤਾਂ ਕੋਈ ਐਡਾ ਵੱਡਾ ਸਾਧਨ ਨੀਗਾ ਜੀ ਸੇਵਿੰਗ ਨੀਗੀ ਕੋਈ ਐਦਾ ਕਿ ਹਾਂ ਅੱਜ ਕਮਾ ਲਿਆ ਤੇ ਕੱਲ ਖਾ ਲਿਆ ਇਦਾਂ ਹੀ ਹਾਂ ਜੀ ਠੀਕ ਕਹਿ ਰਹੇ ਹੋ ਆਪਣੀ ਬਸ ਇਦਾਂ ਕੰਮ ਚੱਲੇ ਜਿਵੇਂ ਗੁੱਡੀ ਕਹਿ ਰਹੀ ਹੈ ਹਮ ਬਸ ਤਾਜ਼ਾ ਖਾਣ ਵਾਲੇ ਤਾਜ਼ਾ ਕਮਾਣ ਵਾਲੇ ਤੁਸੀਂ ਕਦੇ ਸੋਚਿਆ ਸੀ ਕਿ ਇਹ ਦਿਨ ਵੀ ਜਿਹੜਾ ਦੇਖਣ ਨੂੰ ਮਿਲੂਗਾ ਜ਼ਿੰਦਗੀ ਦੇ ਵਿੱਚ ਕੀ ਕੀ ਸੋਚਿਆ ਸੀ ਤੇ ਕੀ ਕਰ ਰਹੇ ਹੋ ਪਰ ਦਿਨ ਆਏ ਹੀ ਨਹੀਂ ਚੰਗੇ ਬਥੇਰਾ ਸੋਚਿਆ ਬਹੁਤ ਦਿਨ ਚੰਗੇ ਆਣਗੇ ਬਿਮਾਰੀ ਆਈ ਜਾਂਦੀ ਹੈ ਜੇ ਕਿੰਨੇ ਕ ਮਿਹਨਤ ਕੀਤੀ ਹੈ ਜ਼ਿੰਦਗੀ ਦੇ ਵਿੱਚ ਪਰ ਕਦੇ ਸਫਲਤਾ ਨਹੀਂ ਮਿਲੀ ਬੜੀ ਮਿਹਨਤ ਕੀਤੀ ਸਾਰੀ ਉਮਰ ਦਿਹਾੜੀ ਕੀਤੀ ਮਿਹਨਤਾਂ ਕੀਤੀ ਇਹੋ ਤੇ ਬੱਚੇ ਮਸਾਂ ਪੜੇਗਾ ਕੀ ਕਰੀਏ ਆ ਦੁਖੁੰਦ ਇਸ ਚੀਜ਼ ਦਾ ਹਾਂ ਕੀ ਹੋ ਗਿਆ ਪਾਪੂ ਖੋ ਗਏ ਹਾਂ ਕੋਈ ਨਾ ਅਸੀਂ ਹੈ ਹੀ ਹਾਂ ਸੋ ਬਾਪੂ ਜੀ ਪਾਪੂ ਖੋ ਗਏ ਆ ਅੱਖਾਂ ਨਮ ਹੋ ਗਈਆਂ ਨੇ ਕਿਉਂਕਿ ਘਰ ਦਾ ਗੁਜ਼ਾਰਾ ਬਹੁਤ ਔਖਾ ਸੋਖਾ ਹੁੰਦਾ ਹੈ ਕਹਿੰਦੇ ساری ਜ਼ਿੰਦਗੀ ਜਿਹੜੇ ਮੈਂ ਮਿਹਨਤ ਕੀਤੀ ਹੈ ਪਰ ਹਜ ਤੱਕ ਮੈਨੂੰ ਜਿਹੜੀ ਸਫਲਤਾ ਨਹੀਂ ਮਿਲੀ ਸੋ ਬਾਬਾ ਜੀ ਕੀ ਹੋਇਆ ਕਿਉਂ ਪਾਉ ਬਖੋਗੇ ਬਾਬੂ ਜੀ ਪਾਉ ਬਖੋਗੇ ਮੈਂ ਸੀ ਮਤਲਬ ਬਹੁਤ ਸਟਰਗਲ ਕੀਤਾ ਕਹਿੰਦੇ ਜ਼ਿੰਦਗੀ ਦੇ ਵਿੱਚ ਮਿਹਨਤ ਬਹੁਤ ਕੀਤੀ ਹੈ ਪਰ ਕਦੇ ਸਫਲਤਾ ਨਹੀਂ ਮਿਲੀ ਮਾ ਪਾਪਾ ਨੂੰ ਦੱਸਿਆ ਆਪ ਮੇਰੇ ਪਾਪਾ ਪਹਿਲਾਂ ਰਿਕਸ਼ਾ ਚਲਾਉਂਦੇ ਸੀ ਜਿੱਦ ਕਰਕੇ ਨੇ ਲੱਤਾ ਇਦਾਂ ਹੋਈਆਂ ਨੇ ਫਿਰ Papa 1.5 ਸਾਲ ਬੈਠ ਤੇ ਰੋ ਤੋਂ ਬਾਅਦ ਬ੍ਰਦਰ ਵੀ ਛੋਟਾ ਜਿਹਾ ਲੱਗ ਗਿਆ ਸੀ ਫਿਰ ਜਿਵੇਂ ਉਹਨੇ ਬਲੱਸ 2 ਕੀਤਾ ਫਿਰ ਉਹ ਪੱਕੇ ਕੰਮ ਤੇ ਲੱਗ ਗਿਆ ਕੋਰਸ ਵਗੈਰਾ ਕਰਾਏ ਓਕੇ ਸੋਕੇ ਮੰਮਾ ਫੈਕਟਰੀ ਚ ਲੱਗੇ ਫਿਰ ਮਤਲਬ ਫਿਰ ਮੈਂ ਲੱਗੀ ਦਿਖਦਾ ਸੀ ਸਾਨੂੰ ਵੀ ਕਿ ਸਾਨੂੰ ਕੋਈ ਪੁੱਛਣ ਵਾਲਾ ਨਹੀਂਗਾ ਸਾਡੀ ਬੈਕ ਨਹੀਂ ਕੋਈ ਰਿਚ ਫਰਮਨ ਲਵਾ ਸੀ ਬਹੁਤ ਸਟਰਗਲ ਕੀਤਾ ਹੈ ਤੱਕ ਸਟਰਗਲ ਕਰਦੇ ਕਰਦੇ ਮੰਮੀ ਡੈਡੀ ਅਧੇ ਹੋ ਗਏ ਨੇ ਹੁਣ ਅਸੀਂ ਥੋੜਾ ਭਰਾ ਨੂੰ ਦੇਖੀ ਤਾਂ ਥੋੜਾ ਵੱਡੇ ਨੂੰ ਦੇਖੀ ਤਾਂ ਫਿਰ ਹੌਸਲੇ ਨਾਲ ਜੀਣਾ ਪੈਂਦਾ ਕਿ ਹਾਂ ਦੁਨੀਆਦਾਰੀ ਇੱਦੀ ਚੱਲਣੀ ਹੈ ਤੁਸੀਂ ਵੀ ਭਾਵੁਕ ਹੋ ਗਏ ਹੋ ਕੀ ਹੋਇਆ ਮੈਂ ਜੀਂਦੀ ਕਿਹਦੇ ਆ ਮਾਪੇ ਨੂੰ ਦਿਖਦੇ ਆ ਮਾਪੇ ਦਾ ਦੁੱਖ ਪਹਿਲਾਂ ਦਿਖਦਾ ਬ੍ਰਦਰ ਦਿਖਦੇ ਪਿੱਛੋਂ ਮੈਂ ਕਿੰਨੀ ਕੀ ਦਰ ਕੀ ਕਰੂੰਗੀ ਅੱਜ ਨਹੀਂ ਤਾਂ ਕੱਲ ਮੈਨੂੰ ਵੀ ਤਾਂ ਇਹਨਾਂ ਨੂੰ ਤੋਰਨ ਦੀ ਟੈਨਸ਼ਨ ਨਵੀਂ ਆਏ ਨੇ ਨਾਮ ਨੇ ਇਹ ਵੀ ਰੋਣ ਲੱਗ ਗਏ ਚਲੋ ਕੋਈ ਗੱਲ ਨਹੀਂ ਪਾਪਾ ਜੀ ਇੰਨੇ ਪਾਵੋਖ ਹੋ ਗਏ ਹੋ ਪਾਵੋਖ ਕਿਉਂ ਹੋ ਤੁਸੀਂ ਉਹ ਗੱਲਾਂ ਹੀ ਤੁਸੀਂ ਉਹ ਜੀਆਂ ਕੀਤੀ ਦੋਕੇ ਬੜਾ ਦੇਖਿਆ ਸਰ ਸੁੱਖ ਨਹੀਂ ਵੇਖਿਆ ਸੁੱਖ ਨਹੀਂ ਵੇਖਿਆ ਆ ਥੋੜੀ ਕੁਆਲੀਫਿਕੇਸ਼ਨ ਕੀ ਹੈ ਕਿ ਸਟੱਡੀ ਕੀਤੀ ਮੈਂ ਤਾਂ 10th ਹੀ ਕੀਤੀ ਆ ਵੀ ਜਦੋਂ ਪਾਪਾ ਇਦਾਂ ਸੀਗੇ ਪਾਪਾ ਨੂੰ ਜੋ ਡਿਸਕ ਦੀ ਪ੍ਰੋਬਲਮ ਹੋ ਗਈ ਰਿਕਸ਼ੇ ਤੋਂ ਬਾਅਦ ਤੇ ਫਿਰ ਮਤਲਬ ਇਦਾਂ ਹੀ ਕਰਦੇ ਰਹੇ ਫਿਰ ਤਾਨੂੰ ਪਤਾ ਜੋ ਬੰਦਾ ਕੰਮਾਂ 'ਚ ਪੈ ਜਾ ਤਾਂ ਪੜਾਈ ਵੱਲ ਘੱਟ ਇੰਟਰਸਟ ਜਨ ਪ੍ਰੋਬਲਮ ਹੋ ਗਈ ਸੀ ਕਿ ਕਿਸ ਤਰੀਕੇ ਨਾਲ ਖਰਚਾ ਚੱਲਿਆ ਕਿੱਦਾਂ ਮਤਲਬ ਕਿ ਕਿਹੜੀ ਕਿਹੜੀ ਸਿਚੁਏਸ਼ਨ ਆ ਫੇਸ ਬਸ ਫਿਰ ਬੱਚੇ ਉਹ ਛੋਟਾ ਵੀ ਲੱਗ ਗਿਆ ਵਿਚਾਰਾ ਕਿਤੇ 500 ਲੱਗਦੇ ਸੀ ਹਜ਼ਾਰ ਤੇ ਲੱਗ ਜਾ ਕਿਤੇ ਹੈ ਨਾਲ ਪੜਾਈ ਵੀ ਕਰਦਾ ਹੈ ਅੱਛਾ ਆ ਜਿਹੜਾ ਸਪੈਸ਼ਲ ਚਾਈਲਡ ਹੈ ਇਹ ਵੀ ਕੰਮ ਕਰਦਾ ਹੈ ਇਹ ਵਾਲਾ ਨਾ ਇਹ ਜਦੋਂ ਬਹੁਤ ਛੋਟਾ ਸੀਗਾ ਅੱਜ ਤੋਂ 7 ਸਾਲ ਪਹਿਲਾਂ ਤੋਂ ਪਾਪਾ ਐਦਾਂ ਹੋ ਗਏ ਸੀ ਡਿਸਕ ਨਾਲ ਫਿਰ 1.5 ਸਾਲ ਬੈੱਡ 'ਤੇ ਹੀ ਰਹਿੰਨੇ ਪਾਪਾ ਫਿਰ ਮੰਮਾ ਲੱਗੇ ਮਹੀਨਾ ਤੋਂ ਦੇਖਿਆ ਵੀ ਨਹੀਂ ਕੁਝ ਹੋਣਾ ਐਦਾਂ ਫਿਰ ਮੰਮਾ ਫੈਕਟਰੀ 'ਚ ਲੱਗੇ ਫਿਰ ਵੀਰਾ ਪੜਦਾ ਸੀ ਫਿਰ ਪਾਰਟ ਟਾਈਮ ਉਹਨੇ ਕੰਮ ਤੇ ਜਾਣਾ ਫਿਰ ਕੰਮ ਕਰਕੇ ਆਉਣਾ ਫਿਰ 4 ਵਜੇ ਕਿਤੇ ਜੋਬ ਦੇਖੀ ਇੰਦਾ ਕਰ ਕਰਾ ਕੇ ਔਖਾ ਔਖਾ ਸੀ ਰੈਂਟ ਤੇ ਆਪਣਾ ਰੈਂਟ ਵੀ ਕੱਢਿਆ ਇੰਦਾ ਕਰ ਕਰਾ ਕੇ ਅਸੀਂ ਖੜੇ ਹੋਏ ਆ ਚਲੋ ਜਿੱਦਾਂ ਵੀ ਖੁਸ਼ ਆ ਪਰ ਇਹ ਕਿ ਆਪਣਾ ਸਟ੍ਰਗਲ ਬੜਾ ਯਾਦ ਆਂਦਾ ਸਾਨੂੰ ਹਾਂ ਅੱਜ ਵੀ ਸਟਰਗਲ ਜੀ ਆ ਪਰ ਇਹ ਕਿ ਉਹਦੇ 'ਚ ਤੇ ਹੱਜ ਫਰਕ ਹੈ ਪਰ ਮੰਗਾਈ ਦਾ ਹੀ ਆ ਬਜਟ ਦਾ ਕੋਈ ਫਰਕ ਨਹੀਂ ਪੈਂਦਾ ਕਦੇ ਇਦਾਂ ਹੋਇਆ ਕਦੇ ਤੁਸੀਂ ਆਪਣੇ ਰਿਸ਼ਤੇਦਾਰ ਤੋਂ ਇਹ ਕਿਸੇ ਤੋਂ ਕਿਸੇ ਚੀਜ਼ ਦੀ ਉਮੀਦ ਕੀਤੀ ਹੋਵੇ ਪਰ ਕਦੇ ਵੀ ਉਮੀਦ ਕੋਈ ਦਿੰਦਾ ਹੀ ਨਹੀਂ ਕੋਈ ਹੈਲਪ ਨਹੀਂ ਕੋਈ ਨਹੀਂ ਦਿੰਦਾ ਕੋਈ ਨਹੀਂ ਦਿੰਦਾ ਕਦੇ ਅੱਜ ਤੱਕ ਕਿਸੇ ਨੇ ਹੈਲਪ ਕੀ ਜੇ ਕੋਈ 100 200 ਦੇ ਦਿੱਤਾ ਕਿ ਠੀਕ ਹੈ ਨਾ ਤੁਹਾਨੂੰ ਇਹ ਕਿ ਕੋਈ ਤੁਹਾਡੀ ਮਦਦ ਕਰੇ ਕੋਈ ਤੁਹਾਨੂੰ ਮਤਲਬ ਤੁਹਾਡੀ ਬਦ ਤੋਂ ਬਦ ਹੈਲਪ ਕਰੇ ਤਾਂ ਕਿ ਤੁਸੀਂ ਕੁਝ ਕਰ ਸਕੋ ਬਸ ਹੁਣ ਬੱਚਾ ਹੈ ਵੇਹਣਾ ਗੁੱਡੀ ਵਿਆਹਣ ਵਾਲੀ ਹੈ ਇਹ ਕੀ ਕਰ ਸਕਦੇ ਨੇ ਹੋਰ ਬੱਸ ਅ ਕੀ ਲੱਗਦਾ ਹੈ ਕੀ ਹੈ ਨਾ ਇੰਨੇ ਘਰ ਦੇ ਹਾਲਾਤ ਮਾੜੇ ਨੇ ਕਿਦਾਂ ਲੱਗਦਾ ਵੀ ਹਾਂ ਵਿਆਹਣਾ ਵਾ ਬਹੁਤ ਟੈਨਸ਼ਨ ਆਉਂਦੀ ਹੈ ਨੇ ਕੁੜੀਆਂ ਦੀ ਵਿਆਹਨ ਦਾ ਤਾਂ ਚਲੋ ਕੋਈ ਨਾ ਇਹੀ ਹੁੰਦਾ ਕਿ ਮੰਮੀ ਡੈਡੀ ਸੌਖੀ ਜ਼ਿੰਦਗੀ ਜੀਣ ਕਿਉਂਕਿ ਜਦੋਂ ਬੰਦਾ 60 ਪਲੱਸ ਹੋ ਜਾਂਦਾ ਨਾ ਉਦੋਂ ਬੰਦੇ ਦੇ ਸਾਮਣੇ ਇੱਕ ਆਪਣੀ ਆਜ਼ਾਦੀ ਹੁੰਦੀ ਹੈ ਮਾਪੇ ਦੀ ਏਜ ਨੂੰ ਅਗਰ ਮੈਨੇਜ ਕਰੀਏ ਤਾਂ ਹੁਣ ਇਹ ਉਮਰ ਚੋਂ ਕੰਮ ਕਰਦੇ ਤਾਂ ਚੰਗਾ ਨਹੀਂ ਲੱਗਦਾ ਖੁਦ ਦੇਖਦੇ ਹਾਂ ਅਸੀਂ ਮਤਲਬ ਅੱਛਾ ਨਹੀਂ ਲੱਗਦਾ ਕਿ ਹਾਂ ਪਾਪਾ ਇਦਾਂ ਕਰ ਰਹੇ ਮਮਾ ਇੰਨੇ 올ਡ ਏਜ ਹੋ ਗਏ ਮਮਾ ਵੀ ਕਰ ਰਹੇ ਉਹ ਘਰ ਦਾ ਵੀ ਕਰਕੇ ਜਾਂਦੇ ਆ ਸਾਨੂੰ ਦੇਖਦੇ ਆ ਫਿਰ ਉਹ ਆਪਣਾ ਵੀ ਕਰਦੇ ਆ ਮਤਲਬ ਬਹੁਤ ਔਖਾ ਜਿਹਾ ਲੱਗਦਾ ਉਹਨਾਂ ਨੂੰ ਦੇਖ ਕੇ ਫਿਰ ਮੰਮੀ ਦੇਡ ਦਾ ਮੂਹਰ ਦੇਖ ਕੇ ਫਿਰ ਇਕੱਲੇ ਬੈ ਕੇ ਵੀ ਸੋਚਣਾ ਪੈਂਦਾ ਕੀ ਕਰਾਂਗੇ ਅੱਗੇ ਹੋਰ ਜਦ ਮੈਂ ਬੁੱਢੀ ਬੁੱਢੀ ਹੋ ਗਈ ਹਾਂ ਮੈਂ ਤਗੜੀ ਹਾਂ ਤੁਹਾਨੂੰ ਨਾ ਟੈਨਸ਼ਨ ਨਾ ਬੱਚਿਆਂ ਦੀ ਹੈ ਵੱਡੇ ਦੀ ਟੈਨਸ਼ਨ ਵਕਤ ਦੀ ਹੈ ਜੀ ਤੇ ਮ ਮਮੀ ਨਾ ਕੰਮ ਕਰਦੇ ਦੇਖ ਹੈ ਨਾ ਇੰਨੀ ਉਮਰ ਦੇ ਵਿੱਚ ਉਹ ਇੰਨਾ ਕੰਮ ਕਰ ਰਹੇ ਨੇ ਦੁੱਖ ਹੁੰਦਾ ਇਸ ਚੀਜ਼ ਦਾ ਬਹੁਤ ਮੈਂ ਤਾਂ ਕਹਿੰਦੇ ਮम्मा ਛੱਡ ਦੋ ਕੋਈ ਨਾ ਆਪ ਆਪਣੀ ਰੋਟੀ ਤਾਂ ਖਾ ਹੀ ਰਹੇ ਆ ਵੀ ਕੀ ਹੋ ਗਿਆ ਫਿਰ ਉਹ ਕਹਿੰਦੇ ਵੀ ਬੱਚਿਆਂ ਦੀ ਇੰਨੀ ਮਹਿੰਗੀ ਮੈਡੀਸਿਨ ਆਉਂਦੀ ਹੈ ਕੁਝ ਵੀ ਹੈ ਵੀ ਉਹ ਕਿੱਦਾਂ ਲਵਾਵਾਂਗੇ ਕਿੱਦਾਂ ਕਰਾਂਗੇ ਵੀ ਚਲੋ ਜਿਹੜਾ ਸੌ ਪੰਜਾ ਜੁੜਦਾ ਹੋਰ ਸਹੀ ਵੀ ਉਹ ਆਪਣੇ ਆਪ ਨੂੰ ਨਹੀਂ ਦੇਖਦੇ ਪਹਿਲਾਂ ਆਪਣੇ ਬੱਚਿਆਂ ਦੇਖਦੇ ਆ ਮਤਲਬ ਮਜਬੂਰੀ ਏਡੀ ਵੱਡੀ ਚੀਜ਼ ਹੋ ਗਈ ਏਡੀ ਅੱਜ ਦੇ ਟਾਈਮ 'ਚ ਤੇ ਇਹ ਇਹਨਾਂ ਦਾ ਨਾਮ ਕੀ ਹੈ ਗੁਰਸੇਵਕ ਗੁਰਸੇਵਕ ਫਿਰ ਇਹ ਤੁਹਾਡੇ ਕੋਲ ਹੀ ਰਹਿੰਦੇ ਨੇ ਹਾਂ ਜੀ ਆ ਜ ਨਹੀਂ ਲਿਆ ਜਾਂਦੀ ਹੁ ਦੋ ਜੀ ਅੱਛਾ ਹਾਂ ਫਿਰ ਉਦੋਂ ਤੱਕ ਤੁਹਾਡੇ ਕੋਲ ਰਹਿੰਦੇ ਨੇ ਹਾਂ ਜੀ ਫਿਰ ਦੇਖਭਾਲ ਕਰਨੀ ਪੈਂਦੀ ਹੈ ਵੀ ਕਿਸੇ ਗੱਡੀ ਕੋਈ ਗੱਡੀ ਵਾਲਾ ਨਾ ਮਾਰ ਜੇ ਜਾਂ ਫਿਰ ਕੋਈ ਇੱਧਰ ਉੱਧਰ ਨਾ ਨਿਕਲ ਜੇ ਕਿਉਂਕਿ ਇਹਨਾਂ ਨੂੰ ਚਾਚੂ ਇੱਧਰ ਦੂਰ ਜਾਵਾਂ ਦੇਣ ਇੱਥੇ ਕਹਿ ਕੇ ਜਾਣਾ ਯਾਰ ਮੇਰਾ ਧਿਆਨ ਰੱਖਿਓ ਬੱਚਿਆਂ ਦਾ ਅੱਛਾ ਮਾਂ ਵੀ ਫੋਨ ਕਰੇਗੀ ਹੂੰ ਕਈ ਵਾਰ ਵੀ ਅੱਜ ਕੱਲ ਬੱਚੇ ਚੱਕ ਲੈਂਦੇ ਆ ਹੈ ਕੁੰਗਲ ਫੜ ਕੇ ਲੈ ਆਣਾ ਜਾਏ ਉਹ ਚਿੰਤਾ ਕਰਦੀ ਹੁੰਦੀ ਹੈ ਕਿੰਨੀ ਉਮਰ ਕਿੰਨੀ ਹੋਣੀ ਇਹਨਾਂ ਦੀ ਇਹਦੀ ਕਿੰਨੀ ਕਿਤੇ 8 9 ਬੀਕੀ ਬੀਕੀ ਤੇ ਮਤਲਬ ਪਹਿਲਾ ਤੋਂ ਹੀ ਐਸੇ ਕਿ ਹੁਣ ਨਹੀਂ ਨਹੀਂ ਸ਼ੁਰੂ ਤੋਂ ਹੀ ਐ ਪਹਿਲ ਬਹੁਤ ਕਮਜ਼ੋਰ ਸੀ ਪੰਜ 6 ਸਾਲ ਤੇ ਤੁਰੇ ਨਹੀਂ ਚੱਲੇ ਹੀ ਨਹੀਂ ਬੜਾ ਕਮਜ਼ੋਰ ਲੱਤਾਂ ਜਿੱਦੇ ਮਰਜ਼ੀ ਘੁਮਾ ਦੋ ਨਹੀਂ ਅੱਛਾ ਫਿਰ ਇਲਾਜ ਮਤਲਬ ਕਿੱਦਾਂ ਮਤਲਬ ਕਰਾ ਰਹੇ ਹੋ ਇਹਨਾਂ ਦਾ ਨਹੀਂ ਕਰਾਏ ਨਹੀਂ ਛੋਟੇ ਜਿਹੇ ਨੂੰ ਸਿਰ ਨੂੰ ਬੁਖਾਰ ਸੀ ਉਹ ਮੜਾ ਠੀਕ ਕਰਾਇਆ ਨਹੀਂ ਤੇ ਇਹਨੇ ਜੋਗਾ ਵੀ ਨਹੀਂ ਹੋਣਾ ਇਹਨਾਂ ਵੀ ਆਪਣੀ ਜੋਗਾ ਹੈਗਾ ਮਤਲਬ ਕਿ ਡਾਕਟਰ ਕੋਲ ਕਦੇ ਗਏ ਹੋ ਕਿ ਹਾਂ ਡਾਕਟਰ ਨੇ ਕਿਹਾ ਇਲਾਜ ਕਰਾਓ ਪਰ ਪੈਸੇ ਨਾ ਨਹੀਂ ਗਏ ਹੀ ਨਹੀਂ ਪੈਸੇ ਕੋ ਨਹੀਂ ਜਾਣਗੇ ਪਹਿਲੇ ਪਹਿਲੇ ਕਰਾ ਲੈਣਾ ਕਿ ਕਰਾ ਲੈਣਾ ਇਹ ਵੀ ਆਪਣੇ ਜੋਗ ਹੋ ਗਿਆ ਟੱਟੀ ਪਿਸ਼ਾਬ ਜਾਂਦਾ ਜਿਆਦਾ ਲੇਟਰ ਤੇ ਮਤਲਬ ਕਿੰਨਾ ਕ ਮਤਲਬ ਉਹ ਕਿ ਸਾਹਮਣਾ ਔਖਾ ਹੁੰਦਾ ਕਿ ਸਹੀ ਠੀਕ ਰਹਿੰਦਾ ਸਮਝ ਆ ਗਈ ਹੈ ਨਹੀਂ ਹੁੰਦਾ ਕਿ ਕਈ ਵਾਰੀ ਜਿਵੇਂ ਮਮਾ ਪਾਪਾ ਕਿੰਨਾ ਕ ਦੇਖ ਲੂਗੇ ਥੋੜਾ ਆਪਣੇ ਆਪ ਤੇ ਵੀ ਡਿਪੈਂਡ ਹੋਵੇ ਬੰਦਾ ਹਾਂ ਵੀ ਮੈਨੇ ਚੀਜ਼ ਚਾਹੀਦੀ ਆ ਤੇ ਮੈਂ ਸੰਭਾਲਦੀ ਆ ਪੁੱਛਦੀ ਆ ਬਾਅਦ ਕਿਹੜਾ ਪੁੱਛੇ ਹੋਵੇ ਮੇਰੇ ਮਨ ਨੂੰ ਕੌਣ ਰਹਿੰਦੇ ਨੇ ਥੋੜੀ ਵਾਈਫ ਹਾਂਜੀ ਬਿਲਕੁਲ ਸਹੀ ਗੱਲ ਹੈ ਤੁਹਾਨੂੰ ਯਾਰਾ ਕੁਝ ਕਰਦੇ ਮੈਨੂੰ ਫੀਲ ਹੁੰਦਾ ਹੈ ਕਿ ਅੱਜ ਮੈਂ ਸਾਂਭ ਰਹੀ ਹਾਂ ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਮੇਰੇ ਬੱਚੇ ਨੂੰ ਕੌਣ ਸਾਂਭੇਗੀ ਬਹੁਤ ਚਿੰਤਾ ਕਰਦੀ ਹਾਂ ਇਹ ਨਹੀਂ ਸਾਰੇ ਕਰਦੇ ਇਹ ਕੋਈ ਨਹੀਂ ਗੁੱਸੇ ਹੁੰਦਾ ਇਹ ਲਓ ਔਖਾ ਮਤਲਬ ਇੱਕ ਤਾਂ ਔਖਾ ਟਾਈਮ ਬਹੁਤ ਹੈ ਉੱਪਰੋਂ ਬੱਚਾ ਵੀ ਦੋਨਾਂ ਦੇ ਔਖਾ ਹੈ ਵੱਡੇ ਦਵਾਈ ਨਹੀਂ ਛੱਡਦੀ ਕੋਲੋਂ ਇਲਾਜ ਚੱਲਦਾ ਨਾ ਕੀ ਹੋਇਆ ਉਹਨਾਂ ਦੇ ਗਲੇ ਨੂੰ ਤੇ ਬੋਲਿਆ ਨਹੀਂ ਜਾਂਦਾ ਉਹਨਾਂ ਤੋਂ ਪਹਿਲੇ ਉਹ ਸਾਹ ਦੀ ਪ੍ਰੋਬਲਮ ਫਿਰ ਗਲੇ ਬੈਠ ਗਿਆ ਹੁਣ ਜੇ ਇੱਕ ਦੋ ਦਿਸੇ ਵਾਲੇ ਆਏ ਉਹ ਵੀ ਤਨਪੈ ਤੇਰੇ ਛੱਡ ਜਾਂਦੇ ਆ اچھا ਵਿਆਹ ਵੀ ਮਤਲਬ ਉਹ ਬੰਨਾ ਮਾਰ ਜਾਂਦੇ ਆਗੇ ਕੁਝ ਕਹਿਣਾ ਚਾਹੋਗੇ ਕੋਈ ਮਦਦ ਮੰਗਣੀ ਚਾਹੋਗੇ ਮਤਲਬ ਤੁਸੀਂ ਦੇਖਦੇ ਵੀ ਇਹ ਕਰਦੇ ਲਾ ਇਹ ਕਰਦੇ ਤੇ ਬਹੁਤ ਵਧੀਆ ਗਾਓ ਗਾਓ ਤੁਸੀਂ ਕੁਝ ਕਹਿਣਾ ਚਾਹੋਗੇ ਬਸ ਕੀ ਆਹੀ ਕੁਝ ਲਵਜੀ ਨੇ ਦੇਖਦੇ ਕਰਦੇ ਉਹਨੂੰ ਦੇਖ ਕੇ ਤਾਂ ਮਜਬੂਰੀ ਅੱਗੇ ਹੀ ਦਿਖਦਾ ਕਿ ਹਾਂ ਮਿਹਨਤ ਕਰ ਲੋ ਸਟਰਗਲ ਕਰ ਲੋ ਤਾਂ ਹੀ ਪ੍ਰਾਪਤੀ ਹੋਊਗੀ ਕੁਝ ਨਹੀਂ ਤਾਂ ਨਹੀਂ ਬਿਲਕੁਲ ਸੋ ਇਹ ਇਹ ਹੈਗੇ ਆ ਇਹਨਾਂ ਦੀ ਸਟੋਰੀ ਇਹਨਾਂ ਦੇ ਘਰ ਦੇ ਹਾਲਾਤਾਂ ਦੀ ਜੇ ਆਪਾਂ ਗੱਲ ਕਰੀਏ ਘਰ ਦੇ ਹਾਲਾਤ ਜਿਹੜੇ ਨੇ ਇਹਨਾਂ ਦੇ ਬਹੁਤ ਜ਼ਿਆਦਾ ਮਾੜੇ ਨੇ ਕਿਤੇ ਨੇ ਕਿਤੇ ਇਹਨਾਂ ਨੂੰ ਵੀ ਇੱਕ ਤੁਹਾਡੀ ਮਦਦ ਦੀ ਜਿਹੜੀ ਲੋੜ ਆ ਕਿਉਂਕਿ ਤੁਸੀਂ ਦੇਖ ਸਕਦੇ ਹੋ ਪਰਿਵਾਰ ਹੈ ਪਰਿਵਾਰ ਦੇ ਵਿੱਚ ਜਿੰਨੇ ਵੀ ਜੀਨੇ ਸਾਰੇ ਇੱਕ ਬਿਮਾਰ ਨੇ ਜਿਹੜੇ ਇਹਨਾਂ ਦੇ ਮਾਤਾ ਪਿਤਾ ਨੇ ਉਹ ਵੀ ਕੰਮ ਕਰਦੇ ਨੇ ਬਾਪੂ ਜੀ ਦੀ ਤੁਸੀਂ ਉਮਰ ਦੇਖ ਸਕਦੇ ਨਹੀਂ ਉਮਰ ਦੇ ਵਿੱਚ ਜਿਹੜਾ ਚਾਦਾ ਸਟਾਲ ਚਲਾ ਰਹੇ ਨੇ ਤੇ ਇਹਨਾਂ ਦੇ ਮੁੰਡਾ ਹੈ ਜਿਹੜੇ ਕਿ ਬਿਲਕੁਲ ਵੀ ਠੀਕ ਨਹੀਂ ਹੈਗਾ ਤੇ ਅਸੀਂ ਇਹੀ ਕਹਾਂਗੇ ਇਹਨਾਂ ਦੀ ਜੇਕਰ ਤੁਸੀਂ ਇਧਰੋਂ ਲੰਘ ਰਹੇ ਹੋ ਇਹਨਾਂ ਦੀ ਵੱਧ ਛੱਡ ਕੇ ਜਿਹੜੀ ਹੈਲਪ ਜਰੂਰ ਕਰ ਦਿਓ ਤਾਂ ਕਿ ਸਾਡੀ ਵੀਡੀਓ ਰਾਹੀਂ ਇਹਨਾਂ ਦੀ ਜਿਹੜੀ ਹੈਲਪ ਹੋ ਸਕੇ ਤੇ ਇਹਨਾਂ ਨੂੰ ਜਿਹੜਾ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਥੋੜੀ ਘੱਟ ਬਹੁਤ ਜਿਹੜੀ ਆਪਾਂ ਘੱਟ ਕਰ ਸਕੀਏ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਤੁਸੀਂ ਜਿਹੜੀ ਐਟ ਲਾਈਨਸ ਮੈਂ ਇਹ ਮਲਿਕ ਕੈਮਰਾ ਪਰਸਨ ਵੀ ਪਨ ਬਸਿਨਾ